ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਹੋਰ ਮਹੱਤਵਪੂਰਨ ਅਪਡੇਟਸ ਲਈ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਟੈਲੀਗ੍ਰਾਮ ਚੈਨਲ ਦਾ ਜੋ ਲਿੰਕ ਹੈ, ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ। ਤਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਡੇ ਸਾਰਿਆਂ ਲਈ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ, ਖਾਸ ਕਰਕੇ ਉਹਨਾਂ ਵਿਦਿਆਰਥੀਆਂ ਲਈ ਜਿਨ੍ਹਾਂ ਨੇ Punjab Police Constable 2025 ਦਾ ਪੇਪਰ ਕਲੀਅਰ ਕੀਤਾ ਹੈ ਅਤੇ ਹੁਣ ਆਪਣੇ ਫਿਜ਼ੀਕਲ ਟੈਸਟ ਦੀ ਤਿਆਰੀ ਕਰ ਰਹੇ ਹਨ। ਤਾਂ ਦੋਸਤੋ, ਕਾਫੀ ਦਿਨਾਂ ਤੋਂ ਸਾਡੇ ਕੋਲ ਇਹ ਸਵਾਲ ਆ ਰਹੇ ਹਨ ਕਿ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਕੀ ਕਾਂਸਟੇਬਲ ਦੇ ਜੋ ਫਿਜ਼ੀਕਲ ਟੈਸਟ ਪੋਸਟਪੋਨ ਹੋਣਗੇ ਜਾਂ ਨਹੀਂ ਹੋਣਗੇ। ਤਾਂ ਦੋਸਤੋ, ਇਸ ਸੰਬੰਧੀ ਸਾਡੇ ਕੋਲ ਬਹੁਤ ਸਾਰੇ ਮੈਸੇਜ ਅਤੇ ਕਾਲ ਵੀ ਆ ਰਹੀਆਂ ਹਨ ਕਿ ਜੋ ਪੰਜਾਬ ਪੁਲਿਸ ਕਾਂਸਟੇਬਲ ਦੇ ਫਿਜ਼ੀਕਲ ਹਨ, ਉਹ ਪੋਸਟਪੋਨ ਹੋਣਗੇ ਜਾਂ ਨਹੀਂ ਹੋਣਗੇ ਪੰਜਾਬ ਵਿੱਚ ਆਏ ਹੜ੍ਹਾਂ ਦੇ ਕਾਰਨ। ਇਹ ਬਹੁਤ ਵੱਡਾ ਸਵਾਲ ਬਣ ਰਿਹਾ ਹੈ ਦੋਸਤੋ। ਇਸ ਵੀਡੀਓ ਵਿੱਚ ਅਸੀਂ ਇਸ ਮੁੱਦੇ ਤੇ ਡਿਟੇਲ ਵਿੱਚ ਗੱਲ ਕਰਾਂਗੇ ਅਤੇ ਨਾਲ ਹੀ ਤੁਹਾਨੂੰ ਇਸ ਬਾਰੇ ਤਾਜ਼ਾ ਜਾਣਕਾਰੀ ਵੀ ਦੇਵਾਂਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਭਾਰੀ ਬਾਰਿਸ਼ ਕਾਰਨ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਹਨ। ਸਾਡੇ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਸਤਲੁਜ, ਰਾਵੀ ਅਤੇ ਬਿਆਸ ਦਰਿਆਵਾਂ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ। ਇਸ ਕਾਰਨ ਬਹੁਤ ਸਾਰੇ ਲੋਕਾਂ ਨੂੰ ਆਪਣਾ ਘਰ-ਬਾਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਵੀ ਜਾਣਾ ਪਿਆ ਹੈ। ਫਸਲਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ ਅਤੇ ਕਈ ਇਲਾਕਿਆਂ ਵਿੱਚ ਬੁਨਿਆਦੀ ਢਾਂਚਾ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਹੁਣ ਗੱਲ ਕਰਦੇ ਹਾਂ ਦੋਸਤੋ ਫਿਜ਼ੀਕਲ ਟੈਸਟ ਤੇ ਇਸ ਦੇ ਅਸਰ ਦੀ। ਬਹੁਤ ਸਾਰੇ ਵਿਦਿਆਰਥੀ, ਖਾਸ ਕਰਕੇ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਅਤੇ ਦਰਿਆਵਾਂ ਦੇ ਨੇੜਲੇ ਪਿੰਡਾਂ ਤੋਂ ਹਨ, ਉਹ ਆਪਣੇ ਫਿਜ਼ੀਕਲ ਟੈਸਟ ਦੀ ਤਿਆਰੀ ਨਹੀਂ ਕਰ ਪਾ ਰਹੇ। ਉਹਨਾਂ ਦੇ ਘਰਾਂ ਅਤੇ ਖੇਤਾਂ ਵਿੱਚ ਪਾਣੀ ਭਰਿਆ ਹੋਇਆ ਹੈ, ਜਿਸ ਕਾਰਨ ਨਾ ਤਾਂ ਉਹ ਬਾਹਰ ਜਾ ਸਕਦੇ ਹਨ ਅਤੇ ਨਾ ਹੀ ਅਭਿਆਸ ਕਰ ਸਕਦੇ ਹਨ। ਇਹਨਾਂ ਬੱਚਿਆਂ ਨੇ ਪੇਪਰ ਕਲੀਅਰ ਕਰਨ ਲਈ ਬਹੁਤ ਮਿਹਨਤ ਕੀਤੀ ਸੀ ਅਤੇ ਹੁਣ ਉਹਨਾਂ ਨੂੰ ਤਿਆਰੀ ਲਈ ਸਮਾਂ ਨਹੀਂ ਮਿਲ ਰਿਹਾ। ਦੋਸਤੋ, ਫਿਜ਼ੀਕਲ ਟੈਸਟ ਦੇ ਪੋਸਟਪੋਨ ਹੋਣ ਦੀ ਸੰਭਾਵਨਾ ਅਤੇ ਨਵੀਆਂ ਤਰੀਕਾਂ। ਫਿਜ਼ੀਕਲ ਟੈਸਟ ਦੇ ਪੋਸਟਪੋਨ ਹੋਣ ਦੀ ਸੰਭਾਵਨਾ ਕੀ ਹੈ? ਜੇਕਰ ਟੈਸਟ ਪੋਸਟਪੋਨ ਹੁੰਦਾ ਹੈ ਤਾਂ ਨਵੀਆਂ ਤਾਰੀਖਾਂ ਕੀ ਹੋਣਗੀਆਂ ਜਿਸ ਤੇ ਆਪਣੇ ਫਿਜ਼ੀਕਲ ਟੈਸਟ ਸ਼ੁਰੂ ਹੋਣਗੇ? ਤਾਂ ਸਭ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ, ਇਸ ਲਈ ਵੀਡੀਓ ਨੂੰ ਸਕਿੱਪ ਨਾ ਕਰਿਓ ਦੋਸਤੋ, ਪੂਰੀ ਦੇਖਿਓ ਵੀਡੀਓ ਨੂੰ। ਦੋਸਤੋ, ਵਿਦਿਆਰਥੀਆਂ ਦੇ ਮਨ ਵਿੱਚ ਇਹ ਸਵਾਲ ਆ ਰਿਹਾ ਹੈ ਕਿ ਫਿਜ਼ੀਕਲ ਟੈਸਟ ਪੋਸਟਪੋਨ ਹੋਣਗੇ ਜਾਂ ਨਹੀਂ। ਤਾਂ ਦੇਖੋ ਦੋਸਤੋ, ਹੁਣ ਤੱਕ ਅਫੀਸ਼ੀਅਲ ਵੈਬਸਾਈਟ ਤੇ ਫਿਜ਼ੀਕਲ ਟੈਸਟ ਪੋਸਟਪੋਨ ਹੋਣ ਦੀ ਕੋਈ ਵੀ ਅਧਿਕਾਰਤ ਨੋਟੀਫਿਕੇਸ਼ਨ ਨਹੀਂ ਆਈ ਹੈ। ਵੈਬਸਾਈਟ ਤੇ ਚੱਲ ਰਹੀ ਲਾਈਨ ਦੇ ਅਨੁਸਾਰ ਇਹ ਟੈਸਟ ਹਨ ਜੋ ਸਤੰਬਰ ਦੇ ਸੈਕਿੰਡ ਵੀਕ, ਯਾਨੀ ਸਤੰਬਰ ਦੇ ਸੈਕਿੰਡ ਵੀਕ ਸਟਾਰਟ ਹੋਣੇ ਸਨ। ਦੋਸਤੋ, ਜੋ ਪੰਜਾਬ ਪੁਲਿਸ ਕਾਂਸਟੇਬਲ ਦੀ, ਪੰਜਾਬ ਪੁਲਿਸ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, ਉਸ ਦੇ ਅਨੁਸਾਰ ਜੋ ਟੈਸਟ ਸਨ ਸਤੰਬਰ ਦੇ ਸੈਕਿੰਡ ਵੀਕ ਸ਼ੁਰੂ ਹੋਣੇ ਸਨ, ਯਾਨੀ ਕਿ ਆਪਾਂ ਮੰਨ ਸਕਦੇ ਹਾਂ ਕਿ 8 ਜਾਂ 9 ਸਤੰਬਰ ਨੂੰ ਸ਼ੁਰੂ ਹੋਣੇ ਸਨ।
ਪਰ ਪੰਜਾਬ ਦੇ ਮੌਜੂਦਾ ਹਾਲਾਤਾਂ ਅਤੇ ਹਜ਼ਾਰਾਂ ਵਿਦਿਆਰਥੀਆਂ ਦੀ ਸਥਿਤੀ ਨੂੰ ਦੇਖਦੇ ਹੋਏ ਇਹ 70% ਤੋਂ ਵੀ ਵੱਧ ਸੰਭਾਵਨਾ ਹੈ ਕਿ ਫਿਜ਼ੀਕਲ ਟੈਸਟ ਹਨ ਜੋ ਆਪਣੇ ਪੋਸਟਪੋਨ ਹੋ ਸਕਦੇ ਹਨ। ਇਸ ਦੀ ਸੰਭਾਵਨਾ ਹੈ ਦੋਸਤੋ, 70% ਕਹਿ ਸਕਦੇ ਹਾਂ ਆਪਾਂ ਕਿ ਫਿਜ਼ੀਕਲ ਟੈਸਟ ਹਨ ਜੋ ਉਹ ਪੋਸਟਪੋਨ ਹੋ ਸਕਦੇ ਹਨ। ਫਿਜ਼ੀਕਲ ਟੈਸਟ ਪੋਸਟਪੋਨ ਹੋ ਸਕਦੇ ਹਨ। ਸਰਕਾਰ ਵੀ ਇਸ ਗੱਲ ਨੂੰ ਸਮਝਦੀ ਹੈ ਕਿ ਸਾਰੇ ਵਿਦਿਆਰਥੀਆਂ ਨੂੰ ਬਰਾਬਰ ਮੌਕਾ ਮਿਲਣਾ ਚਾਹੀਦਾ ਹੈ। ਜੇਕਰ ਫਿਜ਼ੀਕਲ ਟੈਸਟ ਪੋਸਟਪੋਨ ਹੁੰਦੇ ਹਨ ਤਾਂ ਇਹ ਕਿੰਨਾ ਕੁ ਸਮਾਂ ਲੇਟ ਹੋ ਸਕਦੇ ਹਨ? ਹੁਣ ਜੋ ਸਵਾਲ ਹੈ ਬਹੁਤ ਸਾਰਿਆਂ ਦੇ ਮਨ ਵਿੱਚ ਕਿ ਜੇਕਰ ਫਿਜ਼ੀਕਲ ਟੈਸਟ ਹਨ ਜੋ ਪੋਸਟਪੋਨ ਹੁੰਦੇ ਹਨ ਤਾਂ ਇਹ ਕਿੰਨਾ ਸਮਾਂ ਲੇਟ ਹੋ ਸਕਦੇ ਹਨ, ਤਾਂ ਕਿੰਨਾ ਸਮਾਂ ਇਹ ਪੋਸਟਪੋਨ ਹੋ ਸਕਦੇ ਹਨ? ਤੁਸੀਂ ਦੋਸਤੋ ਇਹ ਮੰਨ ਕੇ ਚੱਲੋ ਕਿ ਜ਼ਿਆਦਾ ਲੇਟ ਨਹੀਂ ਹੋਣਗੇ। ਜਿੱਥੇ ਪਹਿਲਾਂ ਟੈਸਟ 8 ਜਾਂ 9 ਸਤੰਬਰ ਨੂੰ ਸ਼ੁਰੂ ਹੋਣੇ ਸਨ, ਉੱਥੇ ਇਹ ਵੱਧ ਤੋਂ ਵੱਧ ਆਪਾਂ ਕਹਿ ਸਕਦੇ ਹਾਂ ਕਿ ਦੋਸਤੋ 10 ਦਿਨਾਂ ਲਈ ਲੇਟ ਹੋ ਸਕਦੇ ਹਨ। ਯਾਨੀ ਕਿ ਇਹ ਟੈਸਟ ਆਪਾਂ ਇਹ ਮੰਨ ਸਕਦੇ ਹਾਂ ਕਿ 20 ਸਤੰਬਰ ਤੋਂ ਪਹਿਲਾਂ ਪਹਿਲਾਂ ਤੁਹਾਡੇ ਸ਼ੁਰੂ ਹੋ ਜਾਣਗੇ ਟੈਸਟ। ਜੇਕਰ ਪੋਸਟਪੋਨ ਹੁੰਦੇ ਹਨ ਤਾਂ 20 ਸਤੰਬਰ ਤੋਂ ਪਹਿਲਾਂ ਪਹਿਲਾਂ ਫਿਜ਼ੀਕਲ ਟੈਸਟ ਸ਼ੁਰੂ ਹੋ ਜਾਣਗੇ ਦੋਸਤੋ। ਇਸ ਲਈ ਕੋਈ ਵੀ ਆਪਣੀ ਤਿਆਰੀ ਬਿਲਕੁਲ ਵੀ ਨਾ ਛੱਡੋ। ਜਿੱਥੇ ਹਾਲਾਤ ਸਹੀ ਹਨ, ਉੱਥੇ ਤੁਸੀਂ ਆਪਣੀ ਤਿਆਰੀ ਜਾਰੀ ਰੱਖੋ। ਜੇਕਰ ਟੈਸਟ ਪੋਸਟਪੋਨ ਵੀ ਹੁੰਦੇ ਹਨ ਤਾਂ ਇਹ ਸਮਾਂ ਤੁਹਾਨੂੰ ਹੋਰ ਬਿਹਤਰ ਤਿਆਰੀ ਕਰਨ ਲਈ ਮਿਲ ਜਾਵੇਗਾ। ਸੋ ਦੋਸਤੋ, ਇਹ ਹੈ ਕਿ ਅਫੀਸ਼ੀਅਲ ਨਿਊਜ਼ ਦਾ ਇੰਤਜ਼ਾਰ ਕਰੋ, ਪਰ ਤਿਆਰੀ ਕਰਨਾ ਨਾ ਛੱਡੋ। ਇਹ ਮੰਨ ਕੇ ਚੱਲੋ ਕਿ ਜਦੋਂ ਤੱਕ ਕੋਈ ਅਪਡੇਟ ਨਹੀਂ ਆਉਂਦੀ ਤਾਂ ਤੁਸੀਂ ਇਹ ਮੰਨ ਕੇ ਚੱਲੋ ਕਿ ਜੇ ਤੁਹਾਡੇ ਫਿਜ਼ੀਕਲ ਟੈਸਟ ਹਨ ਉਹ 10 ਸਤੰਬਰ ਤੋਂ ਪਹਿਲਾਂ ਹੀ ਸ਼ੁਰੂ ਹੋਣਗੇ। ਜੇਕਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਤੇ ਦੱਸਾਂਗੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਨੂੰ ਵੀ ਦਬਾ ਦਿਓ ਤਾਂ ਜੋ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਜੇਕਰ ਤੁਹਾਡਾ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਅਸੀਂ ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।